ਸਤਿ ਸ੍ਰੀ ਅਕਾਲ ਦੋਸਤੋ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਉੱਥੇ ਹੀ ਇਸ ਮੌਕੇ ਜੋ ਸੀਟ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਹੈ, ਉਹ ਹੈ ਖਡੂਰ ਸਾਹਿਬ ਲੋਕ ਸਭਾ ਸੀਟ, ਕਿਉਂਕਿ ਇੱਥੋਂ ਭਾਈ ਅਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ ਆਜ਼ਾਦ ਤੌਰ ਤੇ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ, ਕਾਂਗਰਸ ਪਾਰਟੀ ਤੋਂ ਕੁਲਵੀਰ ਸਿੰਘ ਜੀਰਾ ਅਤੇ ਬੀਜੇਪੀ ਵੱਲੋਂ ਮਨਜੀਤ ਸਿੰਘ ਮੰਨਾ ਚੋਣ ਮੈਦਾਨ ਦੇ ਵਿੱਚ ਨੇ ਅਤੇ ਅਕਾਲੀ ਦਲ ਬਾਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ। ਪਰ ਇਹ ਸੀਟ ਪੂਰੀ ਤਰ੍ਹਾਂ ਖਿੱਚ ਦਾ ਕੇਂਦਰ ਬਣੀ ਹੋਈ ਹੈ, ਪੂਰੀ ਦੁਨੀਆ ਦੀਆਂ ਕਹਿ ਸਕਦੇ ਹਾਂ ਨਜ਼ਰਾਂ ਇਸ ਸੀਟ ਤੇ ਨੇ। ਪਰ ਉੱਥੇ ਹੀ ਦੋਸਤੋ, ਇਸ ਮਾਮਲੇ ਦੇ ਵਿੱਚ ਕੁਝ ਖਾਸ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ, ਸਾਡੀ ਟੀਮ ਵੱਲੋਂ ਵੀ ਜਦੋਂ ਰਿਵਿਊ ਕੀਤੇ ਗਏ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਹੀ ਅਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਇਸ ਸਮੇਂ ਅਤੇ ਉਹਨਾਂ ਦੀ ਟੀਮ ਦੇ ਮੈਂਬਰ ਪੂਰੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ ਕੁਝ ਪਿੰਡਾਂ ਦੀਆਂ ਪੰਚਾਇਤਾਂ ਜੋ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਦੇ ਅਧੀਨ ਆਉਂਦੀਆਂ ਨੇ, ਉਹਨਾਂ ਵੱਲੋਂ ਸ਼ਰੇਆਮ ਇਹ ਐਲਾਨ ਕਰ ਦਿੱਤਾ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਟੀਮ ਜਾਂ ਫਿਰ ਉਹਨਾਂ ਦੇ ਮਾਤਾ ਪਿਤਾ ਨੂੰ ਉਹਨਾਂ ਦੇ ਪਿੰਡ ਆਉਣ ਦੀ ਜ਼ਰੂਰਤ ਨਹੀਂ ਹੈ। ਅਮ੍ਰਿਤਪਾਲ ਸਿੰਘ ਦੀ ਟੀਮ ਅਤੇ ਉਹਨਾਂ ਦੇ ਮਾਤਾ ਪਿਤਾ ਉਹਨਾਂ ਦੇ ਪਿੰਡ ਨਾ ਆਉਣ, ਉਹਨਾਂ ਦੇ ਪਿੰਡ ਦੀਆਂ ਪੂਰੀਆਂ ਵੋਟਾਂ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤਣਗੀਆਂ। ਇਹ ਕਹਿਣਾ ਹੈ ਕੁਝ ਪਿੰਡ ਦੀਆਂ ਪੰਚਾਇਤਾਂ ਦਾ, ਜਿਨ੍ਹਾਂ ਦੀਆਂ ਵੀਡੀਓ ਸ਼ਰੇਆਮ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀਆਂ ਨੇ। ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ? ਤੁਹਾਨੂੰ ਕੀ ਲੱਗਦਾ ਹੈ, ਜੋ ਲੋਕ ਸਭਾ ਸੀਟ ਸ੍ਰੀ ਖਡੂਰ ਸਾਹਿਬ ਹੈ, ਉੱਥੋਂ ਕਿਹੜਾ ਉਮੀਦਵਾਰ ਜੇਤੂ ਹੋਵੇਗਾ? ਕੀ ਤੁਹਾਨੂੰ ਲੱਗਦਾ ਹੈ ਕਿ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੋ ਲੋਕ ਆਵਾਜ਼ ਬੁਲੰਦ ਕਰ ਰਹੇ ਨੇ, ਇਹ ਆਵਾਜ਼ ਸੋਸ਼ਲ ਮੀਡੀਆ ਤੋਂ ਕਨਵਰਟ ਹੋ ਕੇ ਵੋਟਾਂ ਦੇ ਵਿੱਚ ਤਬਦੀਲ ਹੋਵੇਗੀ ਜਾਂ ਫਿਰ ਇਹ ਹਵਾ ਸਿਰਫ ਸੋਸ਼ਲ ਮੀਡੀਆ ਤੇ ਹੀ ਰਹਿ ਜਾਵੇਗੀ? ਤੁਹਾਨੂੰ ਕੀ ਲੱਗਦਾ ਹੈ? ਅਮ੍ਰਿਤਪਾਲ ਸਿੰਘ, ਵਿਰਸਾ ਸਿੰਘ ਵਲਟੋਹਾ, ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਅਤੇ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ ਅਤੇ ਨਾਲ ਹੀ ਮਨਜੀਤ ਸਿੰਘ ਮੰਨਾ, ਇਹਨਾਂ ਵਿੱਚੋਂ ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਹੈ ਖਡੂਰ ਲੋਕ ਸਭਾ ਸੀਟ ਤੋਂ mp ਬਣੇਗਾ? ਜਰੂਰ ਕਮੈਂਟ ਕਰਨਾ। ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਕੁਝ ਖਾਸ ਵੀਡੀਓਜ਼ ਜੋ ਕਿ ਖਡੂਰ ਲੋਕ ਸਭਾ ਹਲਕੇ ਦੀਆਂ ਨੇ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਨਵੇਂ ਦੋਸਤ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ Unlimited Gyan ਮੀਡੀਆ ਨੂੰ ਵੀ ਲਾਈਕ ਫੋਲੋ ਕਰ ਲੈਣਾ। ਹੁਣ ਦੇਖੋ ਇਹ ਵੀਡੀਓਜ਼।
ਹਾਂ, ਠੀਕ ਹੈ ਜੀ। ਨੌਕਰੀ ਅਸੀਂ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੇ, ਪਰ ਅੰਦਰੋਂ ਤੁਹਾਡੇ ਨਾਲ ਆ।
ਜਿੰਦ ਸੁੱਖ ਹੋਣਾ ਨੇ ਯਾਦ ਕੀਤਾ ਵਾ ਤੇ ਇਸ ਘਰ ਵਿੱਚ ਚਰਨ ਪਾਏ ਆ ਤੇ ਨਿਹਾਲੋ ਨਿਹਾਲ ਇੱਕ ਭੈਣ ਹੁੰਦੀ, ਇੱਕ ਮਾਂ ਹੁੰਦੀ ਆ ਤੇ ਮਾਂ ਤੋਂ ਬਾਅਦ ਇੱਕ ਭੈਣ ਹੁੰਦੀ ਆ। ਤੇ ਅੱਜ ਮੈਂ ਇੰਨੀ ਜ਼ਿਆਦਾ ਖੁਸ਼ ਹਾਂ, ਪਰਸੋਂ ਤੋਂ ਮੈਂ ਬਹੁਤ ਉਦਾਸ ਸੀ ਤੇ ਅੱਜ ਖੁਸ਼ੀ ਦੀ ਹੱਦ ਕੋਈ ਨਹੀਂ, ਕਿਉਂਕਿ ਚਰਨ ਪਏ ਸੰਗਤ ਦੇ, ਮੇਰਾ ਵੀਰ ਉਜਾਗਰ ਹੋਏ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਨੂੰ ਬੇਨਤੀ ਆ, ਖਡੂਰ ਸਾਹਿਬ ਵਾਲਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਭਾਈ ਸਾਹਿਬ ਅੰਮ੍ਰਿਤਪਾਲ ਨੂੰ ਵੋਟ ਪਾਓ, ਵੱਧ ਤੋਂ ਵੱਧ ਜਿਤਾਓ, ਸਮਰਥਨ ਕਰੋ ਹੈ ਜੀ, ਤੇ ਸਿੱਖੀ ਦਾ ਸਬੂਤ ਦਵੋ, ਆਪਦੀ ਏਕਤਾ ਦਾ ਸਬੂਤ ਦਵੋ। ਚਲੋ ਚਲੋ ਕਿਹੜੇ ਸ਼ਬਦ ਤਾਂ ਨਹੀਂ ਬੋਲਦਾ, ਪਰ ਜਿਹੜਾ ਹੁਣ ਕਲੰਕ ਮੱਥੇ ਤੇ ਲੱਗਿਆ ਹੋਇਆ ਨਾ, ਉਹ ਲਾਹ ਦਈਏ ਆਪਾਂ ਨੂੰ, ਆਪਾਂ ਨੂੰ ਟਾਈਮ ਮਿਲਿਆ ਉਹ ਲਾਹੁਣ ਦਾ।
ਸਿੰਘ ਜੀ ਪਿੰਡਾਂ ਦੇ ਵਿੱਚ ਖਾਲਸਾ ਵਹੀਰ ਦੀ ਅਗਵਾਈ ਕਰ ਰਹੇ ਸੀ। ਜੇ ਤੇ ਉਦੋਂ ਨੌਜਵਾਨਾਂ ਚੋਂ ਪਤਿਤਪੁਣਾ ਘਟਿਆ ਹੈ, ਨੌਜਵਾਨ ਗੁਰਸਿੱਖੀ ਵੱਲ ਮੁੜੇ ਹੈ, ਨਸ਼ਾ ਛੱਡਿਆ ਤੇ ਭਾਈ ਸਾਹਿਬ ਨੂੰ ਵੋਟਾਂ ਪਾਇਓ। ਜੇ ਉਹਨਾਂ ਪਿੰਡਾਂ ਦੇ ਵਿੱਚ ਜਿੱਧਰ ਦੀ ਵਹੀਰਾਂ ਲੰਘਣੀਆਂ ਦੋ ਚਾਰ ਪੰਜ ਗ੍ਰੰਥਾਂ ਸੱਟ ਹੋਈਆਂ ਤੇ ਵੋਟਾਂ ਪਾਇਓ। ਜੇ ਤੁਹਾਨੂੰ ਲੱਗਦਾ ਵੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਵਹੀਰ ਦੇ ਵਿੱਚ ਨਾਲ ਲੈ ਕੇ ਸੰਗਤਾਂ ਨੂੰ ਗੁਰੂ ਸਾਹਿਬ ਨਾਲ ਜੋੜਿਆ, ਨਸ਼ੇ ਤੋਂ ਦੂਰ ਕੀਤਾ, ਤਾਂ ਉਹਨਾਂ ਨੂੰ ਵੋਟਾਂ ਜ਼ਰੂਰ ਪਾਓ। ਇਹ ਤੇ ਹੈਗਾ ਇੱਕ ਪਾਸਾ। ਦੂਸਰਾ ਪਾਸਾ, ਭਾਜਪਾ ਸੈਂਟਰ 'ਚ ਰਾਜ ਕਰ ਰਹੀ ਹੈ, ਆਮ ਆਦਮੀ ਪਾਰਟੀ ਪੰਜਾਬ 'ਚ ਰਾਜ ਕਰ ਰਹੀ ਹੈ, ਪਰ ਹੈ ਅੰਦਰੋਂ ਸਿੱਖਾਂ ਦੇ ਵਿਰੋਧੀ ਚਿਹਰੇ ਹੀ ਹੈ ਦੋਵੇਂ। ਇਹਨੂੰ ਕੋਈ ਚਾਹੇ ਅੱਜ ਮੰਨ ਲੇ, ਚਾਹੇ ਰਹਿੰਦੇ ਢਾਈ ਸਾਲ ਭੋਗ ਕੇ ਮੰਨ ਲੇ। ਜੇ ਤੁਸੀਂ ਦਿੱਲੀ ਪਹਿਲੇ ਮੋਰਚੇ ਦੇ ਵਿੱਚ ਸੱਤ ਸੌ ਕਿਸਾਨਾਂ ਦੀ ਸ਼ਹੀਦੀ ਦਾ ਬਦਲਾ ਚਾਹੁੰਦੇ ਜੇ ਵੀ ਉਹਦੀ ਗੱਲ ਕੋਈ ਠੋਕ ਕੇ ਹਿੱਕ ਤਾਣ ਕੇ ਕਰੇ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਓ। ਜੇ ਚਾਹੁੰਦੇ ਜੇ ਵੀ ਮੋਦੀ ਜਿਹੜੇ ਵਾਅਦੇ ਕਰਕੇ ਕਿਸਾਨਾਂ ਨਾਲ ਮੁੱਕਰਿਆ, ਉਹਨਾਂ ਮੁੱਕਰੇ ਵਾਅਦਿਆਂ ਨੂੰ ਹਰ ਬੰਦਾ ਹਰ ਸੈਸ਼ਨ ਦੇ ਵਿੱਚ ਚੇਤੇ ਕਰਾਵੇ, ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਘੱਟ ਸੋ ਘੱਟ ਪੰਜ ਤੋਂ ਸੱਤ ਲੱਖ ਦੀ ਲੀਡ ਨਾਲ ਜਿਤਾਉਣਾ ਚਾਹੀਦਾ।
ਬੋਲੇ ਸੋ ਨਿਹਾਲ।
ਇਹ ਖਡੂਰ ਸਾਹਿਬ ਹਲਕੇ ਲੋਕਾਂ ਦੀ ਖੁਸ਼ਕਿਸਮਤੀ ਆ ਵੀ ਉਹਨਾਂ ਨੂੰ ਇੱਕ ਇੰਡੀਆ ਦੇ ਵਿੱਚ ਐਗਜ਼ਾਮਪਲ ਸੈੱਟ ਕਰਨ ਦਾ ਮੌਕਾ ਮਿਲ ਗਿਆ। ਐਗਜ਼ਾਮਪਲ ਸੈੱਟ ਕਿੱਦਾਂ ਹੋਊਗੀ? ਅਮਿਤ ਸ਼ਾਹ ਆਉਂਦਾ ਦੋ ਲੱਖ ਨਾਲ ਜਿੱਤ ਕੇ, ਮੋਦੀ ਜੀ ਆਉਂਦੇ ਸਾਢੇ ਤਿੰਨ।
ਦਵਾਉਂਦੇ ਹਾਂ ਕਿ ਜੋ ਇਲੈਕਸ਼ਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਹੋਏ ਨੇ, ਇਸ ਨਗਰ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਇਆ ਜਾਵੇਗਾ ਤੇ ਪੰਥਕ ਹੋਣ ਦਾ ਸਬੂਤ ਦਿੱਤਾ ਜਾਵੇਗਾ ਜੀ।
ਵਾਅਦੇ ਕੀਤੇ ਸੀ ਵੀ ਅਸੀਂ ਚਿੱਟਾ ਖਤਮ ਕਰਾਂਗੇ, ਨੌਜਵਾਨਾਂ ਨੂੰ ਬੇਰੁਜ਼ਗਾਰ ਦੇਵਾਂਗੇ, ਤੇ ਕੀ ਸਰਕਾਰ ਨੇ ਅਜਿਹਾ ਕੋਈ ਕੰਮ ਕੀਤਾ ਜੀ?
ਨਹੀਂ, ਆ ਜਿਹੜੀ ਸਾਰੀ ਸੰਗਤ ਸਿਆਣੀ ਬਿਆਣੀ ਸੰਗਤ ਆ, ਇਹ ਭੜਕੀ ਹੋਈ ਸੰਗਤ ਆ।
ਨਹੀਂ ਨਹੀਂ ਜੀ, ਕੋਈ ਨਹੀਂ ਕੀਤਾ ਜੀ। ਹਾਂਜੀ
ਨਹੀਂ ਜੀ।
ਹਨਾ, ਇਹ ਇਹ ਉਹਨਾਂ ਦੇ ਮਾਰਗ ਤੇ ਚੱਲਣ ਵਾਲੀ ਸੰਗਤ ਆ, ਗੁਰੂ ਦੇ ਮਾਰਗ ਤੇ ਚੱਲਣ ਚੱਲਣ ਵਾਲੀ ਸੰਗਤ ਆ।
ਹਾਂਜੀ,
ਮਾਵਾਂ ਰੋਂਦੀਆਂ ਕਲਪਦੀਆਂ ਨੇ, ਅਸੀਂ ਵੀ ਦੁਖੀ ਨਾਲ ਤੁਰੇ ਫਿਰਦੇ ਆ ਆਪਣੇ ਬੱਚਿਆਂ ਦੇ ਹੱਥੋਂ, ਇੰਨੇ ਕੁ ਪਰੇਸ਼ਾਨ ਆ, ਇੰਨੇ ਕੁ ਦੁਖੀ ਆ ਕਿ ਅਸੀਂ ਇੱਕ ਖੁਸ਼ੀ ਮਹਿਸੂਸ ਕੀਤੀ ਸੀ ਇਸ ਗੱਲ ਦੀ ਕਿ ਸੱਚੇ ਪਾਤਸ਼ਾਹ ਤੂੰ
ਹਾਂ, ਦੁਖੀ ਨਾਲ ਆ।
ਨਾਲੇ ਵੀ ਇਹਨਾਂ ਇਹਨਾਂ ਮੰਤਰੀਆਂ
ਕਿਰਪਾ ਕਰਕੇ ਭਾਈ
ਵੀ
ਨੇ ਚੰਗੇ ਬੰਦੇ ਨੂੰ ਆਉਣ ਨਹੀਂ ਦੇਣਾ।
ਸਾਹਿਬ ਨੂੰ ਇਸ ਧਰਤੀ ਤੇ ਜਨਮ ਦਿੱਤਾ ਤੇ ਉਹ ਦੁਬਈ ਛੱਡ ਕੇ ਸਾਡੇ ਵਾਸਤੇ ਇੱਥੇ ਆਏ।
ਚੰਗੇ ਬੰਦੇ ਨੂੰ ਬੀਜੇਪੀ ਨੂੰ ਰਹਿਣ ਕਰਨਾ, ਚੰਗੇ ਬੰਦੇ ਨੂੰ ਤਾਂ ਸਾਹ ਨਹੀਂ ਲੈਣ ਦਿੰਦੇ।
ਅੱਜ ਅਸੀਂ ਰੋ ਰਹੀਆਂ, ਪਤਾ ਨਹੀਂ ਕਿੰਨੀ ਕੁ ਹਾਲਤ ਸਾਡੀ ਅੰਦਰੋਂ ਖਰਾਬ ਆ,
ਕਹਿੰਦੇ ਅੰਮ੍ਰਿਤਪਾਲ ਮਗਰ ਵਾਧੂ ਦੁਨੀਆ
ਵੀ ਅੰਮ੍ਰਿਤਪਾਲ
ਜਿਹੜੇ ਅਸੀਂ ਦੋ ਮਹੀਨੇ ਹੋ
ਤੁਰਦੀ ਪਈ, ਉਹ
ਮਗਰ ਬਹੁਤ ਦੁਨੀਆ।
ਗਏ ਧੱਕੇ ਖਾਂਦਿਆਂ ਨੂੰ ਉੱਥੇ ਬੈਠੇ ਆ
ਜਿੱਤੇਗਾ।
ਹਾਂ,
ਅਸੀਂ ਮੋਰਚੇ ਦੇ ਵਿੱਚ, ਤੇ ਅਸੀਂ ਤੇ ਇਹੋ ਆਨੇ ਆ ਵੀ ਪ੍ਰਮਾਤਮਾ ਇਹੋ ਜਿਹੇ ਅੰਮ੍ਰਿਤਪਾਲ ਸਿੰਘ ਘਰ ਘਰ, ਇੱਕ ਇੱਕ ਮਾਂ ਦੇ ਘਰ ਇੱਕ ਇੱਕ ਬੱਚਾ ਜ਼ਰੂਰ ਹੋਵੇ।
ਸਭ ਪਾਰਟੀਆਂ ਨੂੰ ਖਤਰਾ ਆ ਵਾ।
ਅੰਮ੍ਰਿਤਪਾਲ ਵਰਗਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਸਮੂਹੀ ਨਗਰ ਵਾਸੀ ਮੁੰਡਾ ਪਿੰਡ ਦੀ ਸੰਗਤ ਨੇ ਬਹੁਤ ਹੀ ਭਾਰੀ ਇਕੱਠ ਕਰਕੇ ਇੱਕ ਗੁਰਮਤਾ ਕੀਤਾ, ਜਿਹਦੇ ਵਿੱਚ ਜਿਹੜੀ ਆਪਣੀ ਆਉਣ ਵਾਲੀ ਇਲੈਕਸ਼ਨ ਆ, mp ਦੀ ਇਲੈਕਸ਼ਨ ਆ, ਇਹਦੇ ਵਿੱਚ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅਮ੍ਰਿਤਪਾਲ ਸਿੰਘ ਜੀ ਖੜੇ ਹੋਏ ਆ। ਉਹਨਾਂ ਨੂੰ ਬਹੁਮਤ ਦੇਣ ਵਾਸਤੇ ਸਮੂਹੀ ਨਗਰ ਵਾਸੀਆਂ ਨੇ ਸਾਰੀਆਂ ਪਾਰਟੀਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਜਾਂ ਫਤਿਹ ਬੁਲਾ ਕੇ ਜਾਂ ਮਾਫੀ ਮੰਗ ਕੇ ਇੱਕ ਇਕੱਠ ਕਰਕੇ ਸਾਰਾ ਫੈਸਲਾ ਲੈ ਲਿਆ ਵਾ ਕਿ ਅਸੀਂ ਸਮੁੱਚਾ ਹੀ ਨਗਰ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ ਅਤੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਾਵਾਂਗੇ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ sidhu Moose wala ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।